ਆ ਬੇਟੀ ਪਿੱਛੇ ਆ। ਦੇਖ ਕੇ ਓਏ।
ਜਿੱਤ ਕੇ ਭੱਜ ਕੇ।
ਯਾਰਾ ਮੁੰਡੇ। ਆਣੇ ਦੇ। ਨਾ, ਨਾ, ਨਾ। ਠੀਕ ਹੈ? ਨਾ, ਨਾ ਭਾਈ, ਨਾ।
ਓਏ ਉਤਲਾ ਕੋਈ ਫੜ ਲੂ ਯਾਰ।
ਅੱਗੇ ਦੇਖ ਲੈਂਦੇ। ਇੱਕ ਮਿੰਟ। ਐ ਨਹੀਂ ਲੱਗਣ ਦਿੰਦੇ। ਕਿ ਲੱਗ ਗਿਆ?
ਜਲਦੀ ਲਿਆਓ ਪਾਈਪ ਚੱਕ ਕੇ।
ਆ ਕਿਹੜਾ ਯਾਰ ਬਾਈ ਟਾਂਗਾਂ ਮਾਰਦਾ ਛੋਟੇ ਵੀਰ, ਕਿਉਂ?
ਤਾੜੀ ਮਾਰਿਆ ਕਰੋ, ਤਾੜੀ।
ਉਹ ਤਾੜੀਆਂ ਮਾਰੋ ਯਾਰ, ਤਾੜੀਆਂ, ਟਾਂਗਾਂ ਨਾ ਮਾਰੋ। ਐ ਨਾ ਕਰੋ ਯਾਰ। ਇਹ ਕਿਹੜਾ ਕੋਈ ਪੇਂਡੂ ਖੇਡ ਮੇਲਾ ਚੱਲਦਾ ਹੈ?
ਦੱਬ ਲੋ।
ਆ ਛੋਟੇ ਬੱਚੇ ਕੁਰਸੀਆਂ ਛੱਡੋ ਓਏ। ਉਹ ਤੁਹਾਨੂੰ ਸੁਣਦਾ ਨਹੀਂ, ਕੁਰਸੀਆਂ ਛੱਡੋ ਛੋਟੇ ਬੱਚੇ। ਮਾਰ ਮਾਰ ਕੰਨ ਤੇ। ਚਲੋ, ਚਲੋ, ਆ ਛੱਡੋ। ਆ ਵੱਡੇ ਮੁੰਡੇ ਬੈਠੇ ਨੇ, ਛੋਟੇ ਛੱਡੋ ਕੁਰਸੀ। ਛੱਡ ਪੁੱਤ, ਤੁਸੀਂ ਵੀ ਚੱਲੋ। ਚੱਲ ਤੂੰ ਫੜਾ ਕੇ ਚੇਅਰਮੈਨ ਸਾਹਿਬ ਨੂੰ ਕੁਰਸੀ।
ਇਹ ਨਹੀਂ ਛੱਡਦਾ ਪੁੱਤ।
ਲੈ ਕੇ ਜਾ। ਹੁਣੇ ਛੜਕਾ ਨੇ।
ਓਏ ਉਹ ਮੁੰਡਿਓ, ਆਪ ਪੈਪ ਲਾ, ਚੱਲ ਪੈਪ ਲਾ, ਖੜਾ ਚੱਕੀ ਜਾਂਦਾ। ਉਹ ਕਿਹੜੇ ਸੀ ਪਾਣੀ ਵਾਲੇ, ਕਿੱਧਰ ਗਏ ਉਹ? ਚੱਲ ਕਾਲੂ, ਪੈਪ ਲਾ ਕੇ ਪਾਣੀ ਮਾਰੋ ਮੁੰਡਾ। ਚੱਲ ਚੱਲ, ਉਹ ਬੋਲ ਤੁਰਿਆ ਉਹ ਜਾਓ ਤੋਂ ਸਬੋਤ ਅੰਦਰ ਹੀ ਮੋਟਰ ਸੜਾ ਕੇ ਭੱਜ।
ਹਾਂਜੀ, ਉਹਦੇ ਨਾਲ ਹੀ ਹੈ ਉਹਨੇ ਮੈਨੂੰ ਦੱਸ।
ਜਾਂ ਪਾਣੀ ਮਰਵਾਓ, ਡੱਕਾ ਨਹੀਂ ਤੋੜਿਆ ਐ ਤੁਰਿਆ ਫਿਰਦਾ ਸਵੇਰ ਦਾ। Thank you ਨਾਲੇ thank you. ਪਾਣੀ ਹੁਣ ਵਿੱਚ ਦੀ ਮਰਵਾ
ਲੈ ਬਹਿ ਕੇ ਹੁਣ ਵੀ ਨਹੀਂ ਆਉਂਦਾ।
ਹਜੇ ਨਹੀਂ, ਹਜੇ ਨਾ ਲਾਇਓ, ਮੈਂ ਦੱਸੂ।
ਬੋਨਸ ਹੀ ਆ। ਟਾਚਾ ਟਾਚਾ। ਲਓ ਜੀ। ਬੈਠਾ ਕਿੱਥੇ? ਆ ਗਿਆ। ਦੱਬ ਲਿਆ।
ਇੱਕ ਮਿੰਟ, ਮੈਂ ਤਾਂ ਇੱਥੇ ਹੀ ਖੜੂੰਗਾ। ਲੋ ਜੀ, ਇੱਥੇ ਹੀ ਖੜ ਜਾਂਦੇ ਆ। ਉਰੇ ਆ ਜਾ, ਉਹ ਬਾਂਹ ਨਾ ਰੱਖ ਮੇਰੇ ਮੋਢੇ ਤੇ।
ਆ ਉੱਥੇ ਮੂਹਰੇ ਬਹਿ ਜਾਣਾ, ਸਾਰੀ ਬਣੂਗੀ ਉੱਥੇ। ਟਰੈਕਟਰ ਚੱਕ ਲਿਆ ਕੋਈ।
ਬਸ ਖੜ ਕੇ ਬਣਾਵਾਂਗੇ, ਖੜ ਕੇ ਵਧੀਆ ਫਰੇਮ ਆਉਂਦਾ ਇਹਦਾ।
ਖੜੇ ਪਿੰਡੋਂ।
ਖੜੇ ਪਿੰਡੋਂ ਆਏ ਆ।
ਓ ਵੈਰੀ ਗੁੱਡ।
ਆ ਜਾ। ਕਿਉਂ
ਇਹ ਕਾਹਨੂੰ ਦਬਦੇ
ਇਹ ਕਾਹਨੂੰ ਦੱਸਦਾ ਝੂਟੇ ਆ।
ਦੋਨਾਂ ਹੋ
ਉਹ ਕਦੇ ਹੀ ਆਉਂਦੇ ਆ।
ਨੋਨਾ ਹੋ,
4 ਨੰਬਰ ਨੋਨਾ ਹੋ ਗਿਆ, 4 ਨੰਬਰ ਆ ਗਏ ਤੇ ਵੱਧ ਆ ਗਏ।
ਨੋਨਾ ਹੋ ਗਿਆ। ਪਾਉਣਗੇ ਖੱਦਾ, ਕੋਈ ਨਾ ਖੜ ਜਾ, 2 ਮਿੰਟ ਖੜ ਜਾ ਤੂੰ।
ਡਰੀ ਜਾਂਦੇ ਆ ਬੰਦੇ ਪਾਗਲ ਉਹ
ਓਏ ਚੱਕ
ਉਹ ਕਿਹੜਾ ਲੱਗਿਆ
ਓਏ ਮੋਹਦਾ ਕਿਉਂ ਆ?
ਮੂਸ ਦਾ ਕਿੱਥੇ ਆ ਯਾਰ?
ਉਹ ਤਾਂ ਹੁਣ ਕਿਆ ਮੋਹਦਾ?
ਵਰਿੰਦਰ ਨਾਲ ਲੜ ਪੂ।
ਧੌਣ ਤਾਂ ਬੱਕਦੀ ਧੌਣ ਵਾਂਗੂ ਮੋੜਦੀ, ਗਲਤ ਕਿਉਂ ਨਹੀਂ?
ਕੋਈ ਨਾ ਖੜ ਜਾ, ਖੜ ਜਾ।
ਉਹਨਾਂ ਦੇ ਆ ਬਾਈ।
ਉਹਨਾਂ ਵਾਲੇ ਆ ਪਤਾ ਮੈਨੂੰ, ਕੋਈ ਨਹੀਂ, ਮੂੰਹ ਬੰਦ ਕਰਾ ਦਾਂਗੇ।
ਸਹੀ ਜਿੱਤੇ ਦਬਦੇ ਕਿੱਥੇ ਆ?
ਵਰਿੰਦਰ ਨੂੰ ਦੇ ਦੇ ਛੋਲੇ। ਲੱਗ
ਲੈ ਗਿਆ ਹੀ, ਲੈ ਗਿਆ, ਲੈ ਗਿਆ।
ਓਏ ਫੌਲਾ ਹੀ ਫੌਲਾ ਦੋ ਛੋਲੇ ਹੁਣ ਇਹਨਾਂ ਨੂੰ। ਕੋਈ ਨਹੀਂ,
ਚੱਲ ਬਰਾਬਰ ਬਰਾਬਰ ਹੋ ਗਿਆ।
ਕੋਈ ਨਹੀਂ, ਖੜ ਜਾ 2 ਮਿੰਟ।
ਆ ਬਾਹਰ ਵੀ ਅਗਲਾ ਛੋਲੇ ਦੂ,
ਚਲੋ ਖੜ ਜਾ, ਇਹਨਾਂ ਨੂੰ ਲੈ ਲੈਣ ਤੇ ਸਵਾਦ।
ਬਾਹਰ ਵੀ ਛੋਲੇ ਆਉਣਗੇ।
ਵਰਿੰਦਰ ਨੂੰ ਕੁੱਟਣਗੇ ਜੋ ਲੜ ਗਿਆ। 2 ਮਿੰਟ ਖੜ ਜਾ ਤੂੰ। ਬੰਦੇ ਤਾਂ ਹੈਗੇ ਆ ਉਹਨਾਂ ਨੂੰ।
ਪਤਾ ਮੈਨੂੰ ਚੀਕਾਂ ਨਿਕਲ ਗਈਆਂ। ਤਾਂ ਹੀ ਕੰਨੀ ਨੱਪੀ ਆ ਦੋਨਾਂ ਨੇ। ਹੈ ਓਏ, ਤਾਂ ਹੀ ਕੰਨੀ ਨੱਪੀ ਆ।
ਕੋਈ ਨਾ,
ਕੋਈ ਨਾ ਬੈਠਾ ਇੱਕ ਦੋ ਆ।
ਆ ਵੀ ਹੈਗਾ ਝੋਟਾ ਬੁਰਾ। ਓ ਦਬਦੇ ਆ ਜਾਣ ਕੇ ਯਾਰ, ਜਾਣ ਕੇ ਦਬਦੇ ਆ।
ਆਪਦੇ ਆ ਜਾਣ ਕੇ ਹੀ, ਜਾਣ ਕੇ ਤਾਂ ਆਪਦੇ ਆਈ। ਸਹੀ ਸਹੀ ਬਣਾਈ ਜਾ ਬਸ।
ਬਹਿ ਜਾਓ, ਕੋਈ ਨਹੀਂ।
ਬਲਕਾਰ ਨੂੰ ਲਾਉਣਾ ਹੋਵੇ।
ਬਣਾਈ ਜਾ।
ਉਹ ਪਰਨਾ ਕਿੱਥੇ? ਗਿੱਲਾ ਕਰਕੇ ਲਿਆਈ ਇਹਨੂੰ, ਗਰਮ ਹੀਟ ਹੋ ਗਿਆ।
ਕਿੱਥੋਂ ਕਰਕੇ ਲਿਆਵਾਂਗੇ? ਕੀ ਮੋਬਾਈਲ ਲਿਆਉਣਾ? ਇਹਨੂੰ ਕੱਟਦਾ।
ਫਾਉਲ ਕਰ।
ਆ ਕੁੱਟਦੇ ਜੀ, ਕੁੱਟਦੇ ਜੀ, ਫਾਉਲ ਆ ਜੀ।
ਉਹ ਫਾਉਲ ਆ।
ਫਾਉਲ ਆ ਜੀ, ਮੁੱਕੀਆਂ ਮਾਰਦੇ ਜੀ।
ਉਹ ਕੁੱਟਦੇ ਆ ਜੀ।
ਮੁੱਕੀਆਂ ਮਾਰਦੇ ਜੀ।
ਬਾਹਰ ਕੱਢ ਦੇ ਇਹਨੂੰ, ਬਾਹਰ ਕੱਢ ਦੇ।
ਬਾਹਰ ਕੱਢ, ਬਾਹਰ ਕੱਢ।
ਬਾਹਰ ਕੱਢੋ ਜੀ ਇਹਨੂੰ।
ਬਾਹਰ ਕੱਢੋ ਇਹਨੂੰ।
ਉਹ ਕੱਢੋ ਜੀ।
ਮੁੱਕੀਆਂ ਮਾਰਦੇ ਜੀ।
ਕਰੋ ਜੀ।
ਕੂਹਣੀ ਮਾਰੀ ਜੀ।
ਨਾਲ ਇੱਕ ਦੇ ਅੜੀ।
ਬਾਹਰ। ਵੜਨ ਤੋਂ ਬਾਹਰ ਮਾਰ।
ਕੋਪ।
ਉਹ ਕੋਪ ਵੀਡੀਓ ਦਿਖਾ ਦੇ ਕਦੇ।